ਸਮਰਾਲਾ 'ਚ ਚੋਰੀ ਦੀ ਘਟਨਾ ਸਾਹਮਣੇ ਆਈ ਹੈ ਤੇ ਇਸ ਘਟਨਾ ਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ ਤੇ ਚੋਰਾ ਦੇ ਵੱਲੋਂ ਗੁੱਗਾવાડી ਮੰਦਿਰ ਦੇ ਵਿੱਚ ਚੋਰੀ ਕੀਤੀ ਗਈ ਹੈ ਤੇ ਗੋਲਕ ਚੋ 15 ਤੋਂ 20000 ਰੁਪਏ ਜਿਹੜੇ ਆ ਉਹ ਕੱਢ ਕੇ ਫਰਾਰ ਹੋ ਗਏ ਨੇ ਚੋਰ ਤੇ ਇਸ ਪੂਰੇ ਮਾਮਲੇ ਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ ਜਿਸ ਦੇ ਵਿੱਚ ਵੇਖਿਆ ਜਾ ਸਕਦਾ ਕਿ ਕਿਵੇਂ ਚੋਰ ਮੰਦਿਰ ਦੇ ਵਿੱਚ ਦਾਖਲ ਹੁੰਦੇ ਨੇ ਤੇ ਸਭ ਤੋਂ ਪਹਿਲਾਂ ਉਹਨਾਂ ਨੇ ਸੀਸੀਟੀਵੀ ਕੈਮਰੇਆ ਦੇ ਮੂੰਹ ਮੋੜੇ ਆ ਜਿਸ ਤੋਂ ਬਾਅਦ ਕਿ ਉਹਨਾਂ ਨੇ ਗੋਲਕ ਦੇ ਵਿੱਚੋਂ 15 ਤੋਂ 20000 ਪੈਸੇ ਜਿਹੜੇ ਆ ਉਹ ਕੱਢੇ ਆ ਤੇ ਹਾਲਾ ਦੀ ਗੁੱਗਾ ਮਾਰੀ ਦੇ ਚੋਰਾਂ ਨੇ ਮੰਦਰ ਦੇ ਵਿੱਚ ਚੋਰੀ ਕੀਤੀ ਹੈ ਸਾਰੀ ਘਟਨਾ ਸੀਸੀਟੀਵੀ ਵਿੱਚ ਕੈਦ ਹੋ ਗਈ ਹੈ ਤੇ ਪਿੰਡ ਦੇ ਸਰਪੰਚ ਦੇ بیٹے ਨੀਰਸਿਆਲਾ ਨੇ ਦੱਸਿਆ ਕਿ ਚੋਰਾਂ ਨੇ ਤਕਰੀਬਨ ਰਾਤੀ 1:30 ਵਜੇ ਚੋਰੀ ਨੂੰ ਅੰਜਾਮ ਦਿੱਤਾ ਜਿਸ ਦੇ ਵਿੱਚ ਦੋ ਚੋਰ ਗੁੱਗਾ ਮਾਰੀ ਦੀ ਗੋਲਕ ਨੂੰ ਲੈ ਕੇ ਚੋਰਾਂ ਨੇ ਪਹਿਲਾਂ ਕੈਮਰੇਆ ਦਾ ਮੂੰਹ ਮੋੜਿਆ ਅਤੇ ਫਿਰ ਗੋਲਕ ਨੂੰ ਗੋਲਕ ਦੇ ਵਿੱਚੋਂ ਪੈਸੇ ਕੱਢੇ ਆ 15 ਤੋਂ 20000 ਰੁਪਏ ਦੀ ਭਾਣ ਸੀ ਅਤੇ ਨਗਦੀ ਸੀ 5 ਵਜੇ ਸੇਵਾਦਾਰਾਂ ਨੂੰ ਇਸ ਦੀ ਖਬਰ 5 ਵਜੇ ਦੇ ਕਰੀਬ ਲੱਗਦੀ ਜਦੋਂ ਆ ਕੇ ਮੰਦਿਰ ਦਾ ਦਰਵਾਜ਼ਾ ਖੋਲਦੇ ਆ ਉਦੋਂ ਉਹਨਾਂ ਨੇ ਦੇਖਿਆ ਕਿ ਗੋਲਕ ਜਿਹੜੀ ਉਹ ਖਾਲੀ ਪਈ ਹੈ ਜਿਸ ਦੀ ਜਾਣਕਾਰੀ ਉਹਨਾਂ ਨੇ ਪੁਲਿਸ ਨੂੰ ਵੀ ਦਿੱਤੀ ਹੈ ਤੇ ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਹੁਣ ਜਾਂਚ ਜਿਹੜੀ ਇਹ ਕਰ ਰਹੀ ਆ ਸੀਸੀਟੀਵੀ ਖੰਗਾਲ ਰਹੀ ਆ ਪੋਰ ਕੀ ਜਾਣਕਾਰੀ ਉਹਨਾਂ ਦੇ ਵੱਲੋਂ ਦਿੱਤੀ ਗਈ ਹੋਵੇ ਤੁਹਾਨੂੰ ਸੁਣਾ ਦਿੰਦੇ ਆ ਮੇਰਾ ਨਾਮ ਨੀਰ ਕੁਮਾਰ ਸੁਪਰੀ ਸਿਹਾਲਾ ਜੀ ਰਾਤ 3:00 1:30 ਵਜੇ ਇੱਥੇ ਡੋਰੀ ਹੋਈ ਆ ਬਹੁਤ ਮਾੜੀ ਗੱਲ ਐ ਕੁੱਗਾ ਮਾੜੀ ਸਾਡੀ ਬਹੁਤ ਪ੍ਰਾਰਥਨਾ ਜੀ ਦੇ ਅੰਦਰ ਇੱਕ ਗੋਲਫ ਪਈ ਸੀਗੀ ਉਹਦਾ ਖੁੱਦਾ ਵਜ਼ਨ 40 ਕਿਲੋ ਸੀਗਾ ਉਹਦੇ ਵਿੱਚ 12-15 ਕਿਲੋ ਭਾਂਡ ਸੀਗੀ ਤੇ ਪਿਛਲੀ ਨੌਵੀਂ ਨੂੰ ਪੈਸੇ ਵੀ ਨਿਕੱਢੇ ਗਏ ਸੀ 1.5000 ਰੁਪਏ ਆ ਉਹਦਾ ਕੈਸ ਸੀਗਾ ਉਹਦੇ ਵਿੱਚ ਤੇ ਚੋਰ ਆਏ ਤੇ ਉਹਨਾਂ ਨੇ ਕੈਮਰਿਆਂ ਵੀ ਲੱਗੇ ਹੋਏ ਸੀ ਕਿ ਕੈਮਰੇ ਕਿਹੜੇ ਕੈਮਰਾ ਚੋਰ ਆਉਂਦੇ ਨੇ ਤੇ ਉਹਨਾਂ ਨੇ ਉਹ ਬਿੱਲਾ ਖਿੱਚ ਕੇ ਬਾਹਰ ਲੈ ਕੇ ਲੈ ਜਾ ਕੇ ਨਿਕਲ ਗਿਆ ਪਤਾ ਲੱਗੇ ਵੀ ਕੀ ਇਹ ਕੌਣ ਨੇ ਦੇਖੋ ਜੀ तकरीबन ਕੈਮਰੇ ਦੇ ਵਿੱਚ ਤਾਂ ਦੋ ਆਉਂਦੇ ਨੇ ਜੀ ਤੇ ਕਾਰਨ ਤਾਂ ਇਹੀ ਆ ਵੀ ਕੌਣ ਦਾ ਇਹ ਹੁੰਦਾ ਵੀ ਜਿਹੜਾ ਨਸ਼ੇੜੀ ਨੇ ਉਹਨਾਂ ਵੀ ਇਹ ਜਿਹੜੇ ਕੰਮ ਨੇ ਆਮ ਬੰਦਾ ਤਾਂ ਰੱਬ ਨੂੰ ਮੰਨਣ ਵਾਲੇ ਆ ਆਪਾਂ ਸਾਰੇ ਲੋਕ ਆ ਕੋਈ ਇਹੋ ਜਿਹਾ ਬੰਦਾ ਨਹੀਂ ਹੁੰਦਾ ਜਿਹੜਾ ਧਰਮ ਦੇ ਜਾਂਦਾ ਜਾ ਕੇ ਢੱਲਾ ਪੱਟੇ ਉਹੀ ਪਟੂਗਾ ਜਿਹੜਾ ਨਸ਼ੇੜੀ ਆ ਜਾਂ ਜਿਹੜੇ ਹਜੇ ਕੰਮ ਕਰਨ ਤੇ ਇਹ ਦੇਖਦੇ ਉਹਨਾਂ ਵਿਦੇਸ਼ੀ ਅੰਸ਼ਰ ਕੀ ਨਿਸ਼ਾਨਾ ਬਣਾਏ ਜਾ ਰਹੇ ਨੇ ਤੇ ਧਾਰਮਿਕ ਸਥਾਨ ਕੁਛ ਵੀ ਕਹ ਲਓ ਜਾਨਕਿ ਜਿਹੜੇ ਲੋਕ ਨਸ਼ਾ ਕਰਦੇ ਨੇ ਇਹ ਤਾਂ ਨਹੀਂ ਦੀ ਰੋਕੇ ਇਹਨਾਂ ਨੇ ਪੈਸਾ ਇਕੱਠਾ ਕਰਨ ਲਈ ਫਿਰ ਇਹਨਾਂ ਨੂੰ ਹੁਣ ਆਇਆ ਹੁੰਦਾ ਵੀ ਲੋਕਾਂ ਦੇ ਘਰਾਂ ਚ ਦਾ ਅ ਕੈਮਰੇ ਲੱਗੇ ਹੋਦੇ ਨੇ ਜਾਂ ਘਰਾਂ ਦੇ ਵਿੱਚ ਵੱਡੇ ਵੱਡੇ ਕੁੱਤੇ ਰੱਖੇ ਹੋਏ ਨੇ ਉੱਥੋਂ ਜਾਣ ਤੋਂ ਡਰਦੇ ਨੇ ਹੁਣ ਜਿਹੜੇ ਬਾਰ ਬਾਰ ਕੋਈ ਇਹ ਧਾਰਮਿਕ ਜਗ੍ਹਾ ਬਣੀਆਂ ਹੋਈਆਂ ਨੇ ਉਹ ਜਗ੍ਹਾ ਨੂੰ ਨਿਸ਼ਾਨਾ ਇਹਨਾਂ ਨੇ ਬਣਾਇਆ ਹੋਇਆ ਹੈ ਇਹਦੇ ਸੰਬੰਧੀ ਇਲਾਕਾ ਦਿੱਤੀ ਪੁਲਿਸ ਹਾਂਜੀ ਪੁਲਿਸ ਆ ਕੇ ਵੀ ਗਈ ਹੈ ਇਹ ਜਿਹੜਾ ਸਾਨੂੰ ਇਹ ਜਿਹੜਾ ਇਹਦੀ ਗੋਲਕਾ ਇੱਥੋਂ ਤੋਂ 2 ਕਿਲੋਮੀਟਰ ਦੇ ਦੂਰੀ ਤੇ ਟੋਟਪੁਆਇੰਟ ਸੈਟਸ ਹੋਏ ਦੇ ਕਿੰਨੇ ਵਾਲੇ ਤੇ ਉਹ ਮਿਲੀ ਆ ਜੀ ਉਸ ਚੱਕ ਕੇ ਸਾਨੂੰ ਪਤਾ ਲੱਗੇ ਇਹ ਸਾਨੂੰ ਸਵੇਰੇ ਜਿਹੜਾ ਮੁੰਡਾ ਇੱਕ ਸੇਵਾ ਕਰਦਾ ਤੇ ਉਹਨੂੰ ਕੈਮਰੇ ਚ ਚੈੱਕ ਕਰੇ ਕਿ ਉਹਦੇ ਮੋਬਾਈਲ ਤੇ ਲਾਈਵ ਚੱਲਦਾ ਸਵੇਰੇ ਉੱਠ ਕੇ ਦੇਖਦਾ ਉਸ ਤੋਂ ਪਤਾ ਲੱਗਿਆ ਵੀ ਜਿਹੜੀ ਆ ਵਾਰਦਾਤ ਹੋਈ ਉਹਨੇ ਤੁਰੰਤ ਸਾਡੇ ਜਿਹੜੇ ਪੰਚਾਇਤ ਮੈਂਬਰ ਉਹਨੂੰ ਫੋਨ ਕਰਿਆ ਉਹਨਾਂ ਨੇ ਸਾਨੂੰ ਦੱਸਿਆ ਉਸ ਮੁਤਾਬਕ ਅਸੀਂ ਸਵੇਰ ਦੇ ਭਜਨਟ ਕਰੀ ਤੇ ਗੱਲਾਂ ਤਾਂ ਸਾਨੂੰ ਮਿਲ ਗਿਆ ਬਾਕੀ ਜਿਹੜੇ ਚੋਰ ਨੇ ਉਮੀਦ ਆ ਵੀ ਉਹ ਮਿਲ ਜਾਣਗੇ ਪਰ ਉਹਦੇ ਵਿੱਚ ਲੋਕਾਂ ਦਾ ਸਹਿਯੋਗ ਜ਼ਰੂਰ ਚਾਹੀਦਾ ਕਿਉਂਕਿ ਹੈ ਤਾਂ ਆਪਣੇ ਇਲਾਕੇ ਦੇ ਇਹਨਾਂ ਜਾਲ ਵਾਲੇ ਪਿੰਡ ਦੇ ਨੇ ਜੋ ਦੱਸਣਗੇ ਵੀ ਫਲਾਣਾ ਬੰਦਾ ਕਿਉਂਕਿ ਆਪਾਂ ਜਿਹੜਾ ਆਣਗਵਾਂਡਰ ਦਾ ਪਤੀ ਹੁੰਦਾ ਵੀ ਕੌਣਾ ਕੌਣ ਨੇ ਤਾਂ ਉਹ ਬੰਦੇ ਫੜੇ ਜਾਣਗੇ ਹਾਂਜੀ ਮੇਰਾ ਨਾਮ ਜੀ ਜਗਪਾਲ ਸਿੰਘ ਨੰਬਰਦਾਰ ਆ ਮੈਂ ਬੱਸ ਇਹ ਕੀ ਘਟਨਾ ਬਾਬਾ ਇਹ ਰਾਤ ਕਿੰਨੇ ਵਜੇ ਦੀ ਘਟਨਾ ਹੈ ਇਹ ਦੇਖੋ ਜਿਹੜੀ ਘਟਨਾ ਹੈ ਇਹ ਜੀ ਕੈਮਰੇਆ ਤੋਂ ਪਤਾ ਲੱਗਿਆ ਲਗਭਗ 1:30 ਵਜੇ ਦੀ ਘਟਨਾ ਹੈ ਫਿਰ ਉਹ ਸਰਪੰਚ ਸਾਹਿਬ ਨੇ ਸਾਨੂੰ ਤਾਂ ਗਰੁੱਪਾ ਸਾਡਾ ਬਣਿਆ ਹੋਇਆ ਉਹਦੇ ਵਿੱਚ ਵੀਡੀਓ ਪਾਈਆਂ ਅਸੀਂ ਬੰਦੇ ਜਿਹੜੀ ਪਛਾਣ ਦੀ ਕੋਸ਼ਿਸ਼ ਵੀ ਕੀਤੀ ਆ ਹੋਰ ਵੀ ਜਿਹਦੇ ਪਛਾਣ ਕੋਈ ਆਉਂਦਾ ਬੇਨਤੀ ਆ ਵੀ ਜੇ ਕਿਸੇ ਦੇ ਪਛਾਣ ਆਉਂਦਾ ਤਾਂ ਉਹ ਦੱਸੇ ਸਾਨੂੰ ਅਸੀਂ ਇਹਦੀ ਬਣਦੀ ਕਾਰਵਾਈ ਹੋਰ ਕੋਈ ਨਿਸ਼ਾਨਾ ਨਾ ਬਣੇ ਇਸ ਗੱਲ ਦਾ ਸਾਨੂੰ ਹੋਇਆ ਦੁੱਖ ਚਲੋ ਇੱਥੇ ਤਾਂ ਹੋ ਗਿਆ ਭਈ ਹੋਰ ਥਾਂ ਵੀ ਕਿਤੇ ਜਾ ਕੇ ਕਰ ਸਕਦੇ ਨੇ ਜਾਂ ਮੂੰਹ ਪੈ ਜਾਂਦਾ ਇਹਨਾਂ ਦਾ ਕਿ ਕਿਵੇਂ ਦੇਖਦੇ ਜਿਹੜੀ ਘਟਨਾ ਹੋਈ ਹੈ ਜਿਹਨੇ ਇਹ ਘਟਨਾ ਤਾਂ ਜੀ ਇਹ ਨਸ਼ੇ ਵਾਲੇ ਬੰਦੇ ਹੀ ਕਰ ਸਕਦੇ ਨੇ ਹੋਰ ਤਾਂ ਸੜਕ ਤੇ ਜਾਂਦੇ ਵੀ ਲੋਕ ਮੱਥਾ ਝੁਕਾਉਂਦੇ ਨੇ ਜਾਂ ਇੱਥੇ ਜਾਂਦੇ ਧਾਰਮਿਕ ਸਥਾਨ ਆ ਭਈ ਇਹ ਨਸ਼ੇ ਵਾਲਾ ਬੰਦਾ ਹੀ ਕਰ ਸਕਦਾ ਹੈ ਕੰਮ ਕੱਲ੍ਹ ਜੀ ਸਾਡੇ ਕੱਲ੍ਹ ਦੀ ਤੇਰੇ ਮੱਧਮਿਆਨੀ ਰਾਜ ਨੂੰ ਦੂਗਾ ਮਾੜੀ ਮੰਦਿਰ ਸਿਹਾਲੇ ਦੇ ਵਿੱਚ ਕੋਲਕ ਦਿਖਾਈ ਦਿੰਦਾ ਦੋ ਜਿਹੜੇ ਨਾਮ ਲੋਕ ਦਿੱਤੀ ਚੱਕ ਕੇ ਲੈ ਕੇ ਗਏ कोरोना ने ऐसी जगह जरूर सर्वे सर्च की एरिया नहीं ता कीवनिया ਦੇ سوی ਦੇ ਕੋਲੇ ਦੇ ਵਿੱਚ ਉਹ ਕੋਲੋ ਤਾਂ ਜਿਹੜਾ ਛੱਟਿਆ ਹੋਇਆ ਸੀ ਪਰ ਉਹ ਖਾਲੀ ਸੀ ਪਿੰਡ ਵਾਲਿਆਂ ਨੇ ਕਹਿਣਾ ਹੈ ਕਿ ਉਰੇ ਦੇ ਵਿੱਚ 15000 ਤੋਂ 20000 ਦੇ ਵਿੱਚ ਹੋ ਸਕਦੀ ਹੈ ਕਲੈਕਸ਼ਨ ਹੈ ਇਹ ਅਸੀਂ ਆਪਣੀ ਟੀਮਾਂ ਲਗਾਈਆਂ ਹੋਈਆਂ ਸਾਨੂੰ ਅੱਗੇ ਨੀਡ ਮਿਲ ਰਹੀ ਹੈ ਤੇ ਜਿੱਦਾਂ ਜਿੱਦਾਂ ਸਾਡੇ ਕੈਮਰੇ ਦੇ ਵਿੱਚ ਆ ਰਹੇ ਨੇ ਉਹਨੂੰ ਅਸੀਂ ਜਲਦੀ ਸੁਰੱਖਾਂ ਦੇ ਪਿੱਛੇ ਨਹੀਂ ਦਵਾ ਦੇ ਦਿੰਦੇ ਸਰਦੋ ਟੋਟਲਾ ਤੁਹਾਨੂੰ ਸੰਕੀਰ ਟੋਟਲਾ ਸ਼ਖਰ ਵੀ ਸਾਨੂੰ ਜਿਹੜਾ ਦੇਖਣ ਪਾਇਆ ਹੈ ਕਿ ਉਹੀ ਵਿਅਕਤੀ ਹੈ ਤੇ ਉਹਦੇ ਕੱਦ-ਕਾਟ ਤੋਂ ਲੱਗ ਰਿਹਾ ਏ ਉਹੀ ਨੇ ਤੇ ਉੱਤੇ ਉਹਨਾਂ ਨੇ ਕੁਝ ਮੋਟਰ ਜਿਹੜੀ ਪਾਣੀ ਵਾਲੀ ਇੱਕ ਹੌਟ ਪਾਵਰ ਦੀਆਂ ਪੰਜ ਤੇ LED ਤੇ 20 ਹਲਟੰਨੇ ਲੱਗੇ ਚੱਲੇ ਚੱਲੇ ਇਹਨਾਂ ਦੀ ਅੱਥੀ ਤੇ ਲੋਜਰੀ ਤੇ ਜਲਦੀ ਇਹਨਾਂ ਨੂੰ ਅੱਥੀ ਤੁਹਾਨੂੰ ਵਿਚ ਵਕਾਉਨੇ ਆ 2-4 ਦਿਨਾਂ ਤੱਕ ਇਹਨਾਂ ਨੂੰ ਲੱਗਾ ਰੱਖ ਕੇ ਚੇਕਰਾ